ਸਰਪੰਚੀ ਤੇ ਕਮ ਸੇ ਕਮ ਮੇਰੇ ਹਿਸਾਬ 'ਚ ਅੱਗੇ ਸਰਪੰਚ ਮੇਰੇ ਹਿਸਾਬ 'ਚ 40 ਲੱਖ ਦੇ ਨੇੜੇ ਤੇੜੇ, 30 ਲੱਖ ਦੇ ਨੇੜੇ ਤੇੜੇ ਲਾ ਜਾਂਦੇ ਸੀ, ਖਰਚਾ ਉਹਦਾ ਕਰ ਜਾਂਦੇ ਸੀ। ਸੀਐਮ ਸਾਹਿਬ ਨੇ ਆਪੇ ਹੁਣ ਬੇਨਤੀ ਵੀ ਕੀਤੀ ਆ ਕਿ ਹੁਣ ਪੈਸਾ ਨਾ ਲਾਓ, ਹੁਣ ਮੈਂ ਇੰਨਾ ਪੈਸਾ ਵੀ ਨਹੀਂ ਤੁਹਾਨੂੰ ਭੇਜੂੰਗਾ।
ਸੀਵਰੇਜ ਸਿਸਟਮ ਚਾਹੀਦਾ, ਟੋਬੇ ਸਾਫ਼ ਚਾਹੀਦੇ ਹੈ, ਸਾਫ਼ ਸਫਾਈ ਹੋਵੇ ਤਾਂ ਦੂਸਰਾ ਵੀ ਆਸੇ ਪਾਸੇ ਦਾ ਦੇਖੇ ਕਿ ਵਾਕਈ ਕੋਈ ਪਿੰਡ ਹੈ। ਮੈਂ ਅਪੀਲ ਕਰਦਾ, ਕਿਰਪਾ ਕਰਕੇ ਸਰਬਸੰਮਤੀ ਨਾਲ ਚੁਣਾਵ ਕਰੋ ਤਾਂ ਕਿ ਸਰਕਾਰ ਤੋਂ ਆਪਾਂ ਪੈਸੇ ਲਈਏ, ਉਹ ਪੈਸੇ ਦੇ ਨਾਲ ਹੀ ਆਪਣੇ ਪਿੰਡ ਦੀ ਡਿਵੈਲਪਮੈਂਟ ਕਰੀਏ।
ਬਈ ਮੈਂ ਇਹੋ ਜਿਹਾ ਸਰਪੰਚ ਹਾਂ, ਮੈਂ ਇਹੋ ਜਿਹੀ ਚੋਰੀ ਨਹੀਂ ਹੋਣ ਦਊਂ, ਮੈਂ ਇਹੋ ਜਿਹਾ ਨਸ਼ਾ ਨਹੀਂ ਵਿਕਣ ਦਊਂ, ਨਸ਼ਾ ਨਹੀਂ ਖਾਣ ਦਊਂ। ਉਹਦੇ ਤਾਂ ਮਗਰ ਹਾਂ, ਉਹਨੂੰ ਤਾਂ ਪਾਵਾਂਗੇ ਵੋਟ। ਜਿਹੜਾ ਜਿੱਤ ਕੇ ਮੁੜ ਕੇ ਪੁੱਛੇ ਨਾ, ਉਹਨਾਂ ਦੀ ਸਪੋਰਟ ਕਰੇ ਆ ਨਸ਼ਾ ਖਾਣ ਵਾਲਿਆਂ ਦੇ, ਉਹ ਜਿਹੇ ਤੋਂ ਬਰਖਲਾਫ ਹਾਂ।
ਲੁੱਟਾਂ ਖੋਹਾਂ ਬਹੁਤ ਹੁੰਦੀਆਂ ਵੀਰੇ। ਕੋਈ ਸ਼ਾਮ ਨੂੰ ਭੈਣ ਸਾਡੀ 8 ਵਜੇ ਤੱਕ ਛੁੱਟੀ ਹੋਈ, ਲੇਟ ਹੋ ਗਈ, ਤੁਰੇ ਜਾਂਦੀ ਕੰਨ ਚੋਂ ਬਾਲੀ ਖਿੱਚ ਕੇ ਲੈ ਜਾਂਦੇ ਆ, ਠੀਕ ਆ, ਫੋਨ ਖੋਹ ਕੇ ਲੈ ਜਾਂਦੇ ਆ। ਇਹ ਚੀਜ਼ਾਂ ਦੀ ਮੇਨ ਪ੍ਰੋਬਲਮ ਆ ਸਾਡੇ ਇਸ ਪਿੰਡ ਦੇ ਵਿੱਚ।
ਰਾਜਾ ਬਣ ਕੇ ਇੱਥੋਂ ਦੀ ਲੰਘਿਆ, ਇਹ ਨਹੀਂ ਹੈਗਾ ਵੀ ਇੱਥੇ ਖੜ ਕੇ 20 ਬੰਦੇ ਬੈਠੇ ਹੁੰਦੇ ਆ 50 ਵੀ ਹਾਂ ਜੀ ਤੁਸੀਂ ਮੇਰਾ ਇੱਜ਼ਤ ਮਾਣ ਰੱਖਿਆ। ਇੱਥੋਂ ਦੀ ਖੜਿਆ ਨਹੀਂ, ਗੱਟੀਆਂ ਆਏ ਕੂਕਾਂ ਮਾਰਦੀਆਂ ਲੰਘੀਆਂ, ਜਿੱਤ ਕੇ ਬਾਅਦ ਇੱਕ ਮਹੀਨਾ ਬਾਅਦ ਲੰਘਿਆ ਜੀ ਇੱਥੋਂ ਦੀ। ਇਹ ਨਹੀਂ ਧੰਨਵਾਦ ਵੀ ਨਹੀਂ ਕੀਤਾ ਬੰਦਿਆਂ ਦਾ।
ਗੱਲ ਕਰੀਏ ਸਰਪੰਚ ਦੇ ਪੈਸਾ ਕਿੰਨਾ ਕੁ ਲੱਗਦਾ ਬੱਦੋਵਾਲ ਪਿੰਡ ਦੇ ਵਿੱਚ, ਕਿੰਨਾ ਕੁ ਖਰਚਾ ਕਰ ਦਿੱਤਾ ਜਾਂਦਾ ਵਾ?
ਉਹ ਤਾਂ ਹੁਣ ਅੱਗੇ ਕਰਦੇ ਸੀ, ਹੁਣ ਨਹੀਂ ਕਰਦੇ। ਹੁਣ ਐਤਕੀ ਤਾਂ ਬਸ ਪਹਿਲਾਂ ਤਾਂ ਬਥੇਰਾ ਕੁਛ ਚੱਲਦਾ, ਦਾਰੂਆਂ ਪਿਆਉਂਦੇ ਲੋਕ, ਹੁਣ ਤਾਂ ਸਟਾਰਟ ਹੋ ਜਾਂਦਾ ਇਦੋਂ ਦਾ ਇਹ ਟਾਈਮ ਪਹਿਲਾਂ ਹੀ। ਹਾਂ, ਹੁਣ ਨਹੀਂ ਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੁੱਪਰ ਹੈ। ਅੱਜ ਗੱਲਬਾਤ ਕਰਾਂਗੇ, ਪਿੰਡ ਬੱਦੋਵਾਲ ਪਹੁੰਚੇ ਆ, ਪਿੰਡ ਵਾਸੀਆਂ ਨਾਲ ਕੀ ਆ ਮਾਹੌਲ ਪੰਚਾਇਤੀ ਚੋਣਾਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਆ Vasda Punjab ਤੁਹਾਡਾ।
ਹਾਂਜੀ ਵੀਰੇ।
ਪੰਚਾਇਤੀ ਚੋਣਾਂ ਦਾ ਮਾਹੌਲ ਕੀ ਚੱਲਦਾ ਪਿਆ ਪਿੰਡ 'ਚ?
ਪੰਚਾਇਤੀ ਚੋਣਾਂ ਦਾ ਤਾਂ ਵੀਰੇ ਕੰਮ ਹਲੇ ਵਿੱਚ ਵਿਚਾਲੇ ਹੀ ਆ।
ਹਾਂਜੀ।
ਕਿਉਂਕਿ ਵੋਟਾਂ ਆਮ ਆਦਮੀ ਪਾਰਟੀ ਨੂੰ ਤਾਂ ਨਹੀਂ ਪੈਣੀਆਂ।
ਹਾਂਜੀ।
ਕਿਸੇ ਨੇ ਜਵਾਕ ਬਾਹਰ ਭੇਜਣਾ, ਕਿਸੇ ਦਾ ਮਰੀਜ਼ ਹਸਪਤਾਲ 'ਚ ਪਿਆ, ਕਿਸੇ ਦਾ ਬੱਚਾ ਬਾਹਰੋਂ ਆਉਣਾ, ਕਿਸੇ ਦਾ ਜਾਣਾ। ਅੱਗੇ ਅਗਲੀ ਜਗ੍ਹਾ ਦੇ ਵਿੱਚੋਂ ਬੰਦਾ ਕੋਈ ਨਾ ਕੋਈ ਥੋੜ੍ਹੀ ਬਾਹਲੀ ਜਗ੍ਹਾ ਵੇਚ ਦਿੰਦਾ ਸੀ, ਆਪਦਾ ਡੰਗ ਸਾਰ ਲੈਂਦਾ ਸੀ। ਇਹ ਜਦ ਦੀ ਸਰਕਾਰ ਬਣੀ ਆ 2 ਸਾਲ ਹੋ ਗਏ, ਰਜਿਸਟਰੀਆਂ ਨਹੀਂ ਖੋਲ੍ਹਦੇ। ਰਜਿਸਟਰੀਆਂ ਖੋਲ੍ਹਣ ਕਿਸੇ ਦਾ ਸੈਂਟਰੀ ਵਾਲੇ ਦਾ ਕੰਮ, ਬਿਜਲੀ ਵਾਲੇ ਦਾ ਕੰਮ, ਸਭ ਦਾ ਕੰਮ ਚੱਲੇ।
ਨਹੀਂ, ਐਕਟਿਵ ਪਹਿਲ ਸਰਬਸੰਮਤੀ ਨੂੰ ਦੋਗੇ ਕਿ ਇਲੈਕਸ਼ਨ ਆਉਣਗੇ ਪਿੰਡ 'ਚ?
ਨਹੀਂ, ਇਲੈਕਸ਼ਨਾਂ ਹੀ ਹੋਣਗੀਆਂ ਜੀ।
ਅੱਛਾ।
ਹਾਂਜੀ।
ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ? ਕੀ ਕੀ ਕਰਾਉਣਾ ਚਾਹੁੰਦੇ ਪੰਚਾਇਤਾਂ?
ਕਾਂਗਰਸ ਦੀ ਉਮੀਦ ਹੈਗੀ ਹੈ ਜੀ ਐਤਕੀ। ਕਾਂਗਰਸ ਵਾਲੇ ਫਿਰ ਕੁਛ ਨਾ ਕੁਛ ਕਰੂਗੀ।
ਕਿਹੜੇ ਕਰਾਉਣਾ ਚਾਹੁੰਦੇ ਵੀ ਕਿਹੜੇ ਕੰਮ ਹੋਏ ਨੇ
ਪਿੰਡਾਂ ਦੇ ਕੰਮ ਆ, ਰੂੜੀਆਂ ਰਾੜੀਆਂ ਦੇਖੋ ਸਕੂਲ ਦੇ ਮੂਹਰੇ ਆ, ਇੱਧਰ ਗੁਰਦੁਆਰਾ ਸਾਹਿਬ ਆ।
ਹਾਂਜੀ।
ਬਹੁਤ ਇਹ ਚਿੱਠੀਆਂ ਚੁੱਠੀਆਂ ਹੋਰ ਇੱਧਰ ਉੱਧਰ ਪਾਈਆਂ, ਕੁਛ ਨਹੀਂ ਕੋਈ ਕੰਮ ਕਰਦੇ ਇਹ। ਪੈਟਰੋਲ ਆਹ ਕਹਿੰਦੇ ਨੋਟੀਫਿਕੇਸ਼ਨ ਜੇ ਉੱਥੇ ਆਰਡਰ ਆਉਣਗੇ, ਤਹਿਸੀਲਾਂ 'ਚ ਰਜਿਸਟਰੀਆਂ ਹੋਣਗੀਆਂ, ਉਹ ਹਾਲੇ ਤੱਕ ਪਹੁੰਚਿਆ ਨਹੀਂ। ਪੈਟਰੋਲ ਪੰਪ ਦੇ ਉੱਤੇ ਜਦੇ ਤੇਲ ਹੁਣ ਮਹਿੰਗਾ ਹੋ ਜੇ, ਜਦੇ ਪੈਸੇ ਉਸੇ ਰੇਟ ਦੇ ਲੈਣ ਲੱਗ ਜਾਂਦੇ ਆ, ਉੱਥੇ ਕਿਉਂ ਨਹੀਂ ਪਹੁੰਚਦਾ?
ਇਹਦਾ ਵੀ ਕਰ, ਫਾਟਕਾਂ ਦਾ ਜ਼ਿਕਰ ਕਰਦੇ ਦੋਨਾਂ ਫਾਟਕਾਂ ਦਾ ਵੀ ਕਰ।
ਬਾਪੂ, ਤੁਸੀਂ ਕੀ ਕਹਿੰਦੇ ਹੋ?
ਮੈਂ ਕਹਿੰਦਾ ਵੀ ਆਹ ਜਿਹੜੇ ਫਾਟਕ ਸਾਡੇ ਕਿੰਨੇ ਜਵਾਕ ਔਖੇ ਹੁੰਦੇ ਆ ਪੜ੍ਹਨ ਵਾਲੇ, ਨਿੱਕੇ ਨਿੱਕੇ ਜਵਾਕ ਆ।
ਹਾਂਜੀ ਹਾਂਜੀ
ਜੇ ਆ ਫਾਟਕ ਉਧਰ ਚੜ੍ਹਾਈ ਬੜੀ ਆ ਫਾਟਕ ਦੀ, ਨਾ ਤਾਂ ਡੰਗਰ ਪਸ਼ੂ ਤੋਂ ਪੱਠੇ ਖਿੱਚਦੇ ਆ, ਨਾ ਅਸੀਂ ਬੁੜੇ ਬੰਦੇ ਚੜ੍ਹ ਸਕਦੇ ਆ ਉਹਦੇ ਉੱਤੇ, ਤੁਰਿਆ ਨਹੀਂ ਜਾਂਦਾ, ਇੰਨੀ ਚੜ੍ਹਾਈ ਆ।
ਹਾਂਜੀ ਹਾਂਜੀ
ਇੱਕ ਪੁਲ ਸਿੰਗਲ ਆ, ਇੱਕ ਮੁੰਡੇ ਦੀ ਤਾਂ ਮੌਤ ਹੋ ਗਈ ਉਹਦੇ 'ਚ। ਉਹ ਜਾਣਦੀ ਵੀ ਪੁਲ ਇਹਦਾ ਡਬਲ ਹੋਣਾ ਚਾਹੀਦਾ, ਆਹ ਫਾਟਕ ਖੁੱਲ੍ਹਣੇ ਚਾਹੀਦੇ ਆ।
ਹਾਂਜੀ
ਜਵਾਕਾਂ ਨੇ ਸਕੂਲੇ ਜਾਣਾ ਵਾ, ਆਹ ਸਕੂਲ ਆ ਪਰੇ, ਇਹਦੇ ਬਾਰੇ ਸ਼ਮਸ਼ਾਨ ਘਾਟ ਆ, ਲਾਸ਼ ਕਿੱਧਰੋਂ ਲਿਜਾਊ ਬੰਦਾ ਚੱਕ ਕੇ?
ਹਾਂਜੀ ਹਾਂਜੀ।
ਹਾਂ ਵੀ ਆਹ ਹੱਲ ਕਰ ਦੇਣਾ ਫੇਰ ਆ।
ਜਾਂ ਜਿਹੜੇ ਪਿਛਲਾ ਸਰਪੰਚ ਰਿਹਾ, ਪਿਛਲੇ ਸਰਪੰਚ ਨੇ ਕੀ ਕੀਤਾ?
ਜਿਹਨੇ ਚੰਗਾ ਕੀਤਾ, ਉਹਨੇ ਚੰਗਾ ਕੰਮ ਕੀਤਾ, ਉਹਨੇ ਪੱਕੀਆਂ ਬਣਾ ਤੀਆਂ ਵੀਹਾਂ।
ਹਾਂਜੀ
ਚੰਗਾ ਤਾਂ ਸਭ ਨੂੰ ਨਹੀਂ ਲੱਗਦਾ, ਅਗਲਾ ਕਹਿੰਦਾ ਸਾਡੀ ਨਹੀਂ ਬਣਾਈ। ਉਹ ਜਦੋਂ ਉਹਨੂੰ ਵਿਚਾਰਿਆਂ ਨੂੰ ਗ੍ਰਾਂਟ ਹੀ ਬੰਦ ਹੋ ਗਈ, ਫਿਰ ਉਹ ਬਣੂ ਕਿੱਥੋਂ?
ਹਾਂਜੀ
ਉਹਨੂੰ ਗ੍ਰਾਂਟ ਮਿਲੂ, ਉਹਨੂੰ ਕਿਤੇ ਬਣਾਉਣ ਦਾ ਚਾਅ ਨਹੀਂ ਸੀਗਾ।
ਹਾਂਜੀ
ਬਈ ਘਣਾ ਜਾਣਦੀ ਵੀ ਆਹੀ ਹੱਲ ਆ ਵੀ ਆ ਸਾਡਾ ਬਹੁਤਾ ਜਵਾਕਾਂ ਦਾ ਖੁੱਲ੍ਹ ਜੇ। ਚੋਰ ਚਕੱਟੇ ਸਾਡੇ ਪਿੰਡ 'ਚ ਇੰਨੀ ਹੁੰਦੀ ਆ, ਚੋਰ ਚਕੱਟੇ ਜਿਹਨੇ ਜੇ ਪੁਲਿਸ ਵਾਲਿਆਂ ਕੋਲੇ ਫੜ ਕੇ ਲੈ ਜਾਂਦੇ ਆ, ਉਹਨੂੰ ਜਦੇ ਛੱਡ ਦਿੰਦੇ ਆ ਚੋਰ ਨੂੰ।
ਹਾਂਜੀ ਹਾਂਜੀ
ਉਹਦਾ ਦੂਜੇ ਪਾਰਟੀ ਦਾ ਹੋ ਜਾਂਦਾ ਮੋਢੀ ਵੀ ਹਾਂ ਮੈਂ ਛਡਾ ਉਹਦੀ ਜ਼ਮਾਨਤ ਦਿੰਦਾ। ਇਹ ਜਿਹੇ ਚੋਰ ਦੀ ਜ਼ਮਾਨਤ ਨਾ ਦੇਣਾ, ਉਹ ਜਿਹੇ ਜਿਹੜੇ ਨਾ ਚੋਰੀ ਕਰਦੇ ਉਹਨੂੰ ਵੱਢ ਦੇਣਾ, ਨਿੱਕਾ ਨਿੱਕਾ ਕਰ ਦੇਣਾ।
ਹਾਂਜੀ,
ਉਹ ਠੀਕ ਖੁਸ਼ ਹਾਂ ਮੈਂ।
ਠੀਕ ਹੈ ਜੀ।
ਹਾਂ।
ਜੇ ਆਪਾਂ ਗੱਲ ਕਰੀਏ ਤੁਹਾਡੇ ਨਾਲ ਛੱਪੜ ਆ, ਛੱਪੜ ਦਾ ਬੁਰਾ ਹਾਲ ਹੈ।
ਵੀਰੇ ਛੱਪੜ ਦਾ ਇਹ ਇਕੱਲੇ ਦਾ ਨਹੀਂ, ਸਾਡੇ ਸਾਰੇ ਪਿੰਡ ਦੇ ਛੱਪੜਾਂ ਦਾ ਬੁਰਾ ਹਾਲ ਆ। ਅਤੇ ਮੇਨ ਗੱਲ ਚੱਕਰ ਇਹ ਆ ਵੀਰੇ, ਗਰਾਂਟਾਂ ਦਾ ਕੋਈ ਰੌਲਾ ਨਹੀਂ, ਕਿਸੇ ਚੀਜ਼ ਦਾ ਨਹੀਂ ਰੌਲਾ। ਇਹ ਆ, ਇੱਕ ਤਾਂ ਸਾਡੇ ਪਿੰਡ ਦੇ ਜਿਹੜੇ ਮੇਨ ਰਾਹ ਨੇ ਉਹਨਾਂ ਦਾ ਰੌਲਾ ਵਾ। ਗਰਾਂਟਾਂ ਹੌਲੀ ਹੌਲੀ ਜਿਵੇਂ ਜਿਵੇਂ ਸਰਪੰਚ ਆਉਂਦਾ ਵਾ ਮਿਲ ਰਹੀਆਂ ਨੇ, ਕੰਮ ਹੌਲੀ ਹੌਲੀ ਹੋ ਜਾਣਗੇ। ਪਿੰਡ ਵੱਡਾ ਵੀਰੇ, ਕੋਈ ਚੱਕਰ ਨਹੀਂ, ਟਾਈਮ ਲੱਗਦਾ ਹੁੰਦਾ।
ਠੀਕ ਹੈ ਜੀ,
ਰੌਲਾ ਇਹ ਆ ਵੀ ਜਿਹੜਾ ਸਾਡੇ ਪਿੰਡ ਦੀਆਂ ਕੁੜੀਆਂ ਸਕੂਲੇ ਇੱਥੇ ਪੜ੍ਹਨ ਜਾਂਦੀਆਂ ਨੇ, ਛੋਟੇ ਬੱਚੇ ਆ, ਵੱਡੇ ਆ, ਛੋਟੇ ਆ, ਲੁੱਟਾਂ ਖੋਹਾਂ ਬਹੁਤ ਹੁੰਦੀਆਂ ਵੀਰੇ। ਕੋਈ ਸ਼ਾਮ ਨੂੰ ਭੈਣ ਸਾਡੀ 8 ਵਜੇ ਤੱਕ ਛੁੱਟੀ ਹੋਈ, ਲੇਟ ਹੋ ਗਈ, ਤੁਰੇ ਜਾਂਦੀ ਕੰਨ 'ਚੋਂ ਬਾਲੀ ਖਿੱਚ ਕੇ ਲੈ ਜਾਂਦੇ ਆ, ਠੀਕ ਆ, ਫੋਨ ਖੋਹ ਕੇ ਲੈ ਜਾਂਦੇ ਆ। ਇਹ ਚੀਜ਼ਾਂ ਦੀ ਮੇਨ ਪ੍ਰੋਬਲਮ ਆ ਸਾਡੇ ਇਸ ਪਿੰਡ ਦੇ ਵਿੱਚ, ਖਾਸ ਕਰ ਇਸ ਪਿੰਡ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਵਿੱਚ ਵੀ, ਇਸ ਪਿੰਡ ਦੇ ਵਿੱਚ ਵੀ ਇਹੀ ਮੇਨ ਪ੍ਰੋਬਲਮ ਆ।
ਠੀਕ ਹੈ ਜੀ।
ਹੋਰ ਸਾਨੂੰ ਕੋਈ ਦਿੱਕਤ ਨਹੀਂ, ਕੰਮ ਹੌਲੀ ਹੌਲੀ ਸਾਰੇ ਸਿਰੇ ਲੱਗੀ ਜਾਂਦੇ ਆ। ਇਹ ਚੀਜ਼ ਆ ਵੀ ਇਹ ਚੀਜ਼ ਨੂੰ ਠੱਲ ਪੈਣੀ ਚਾਹੀਦੀ ਆ, ਇੱਕ ਵਾਰੀ ਇਹ ਚੀਜ਼ ਰੁਕ ਜਵੇ ਬਸ।
ਇਸ ਵਾਰ ਇਹ ਵੀ ਕਹਿ ਰਿਹਾ ਵੀ ਮੌਕਾ ਨੌਜਵਾਨੀ ਨੂੰ ਦੇਣਾ ਚਾਹੀਦਾ, ਨੌਜਵਾਨੀ ਮੂਹਰੇ ਆ ਰਹੀ ਸਰਪੰਚੀ ਇਲੈਕਸ਼ਨਾਂ ਵਿੱਚ।
ਵੀਰੇ ਪੜ੍ਹਿਆ ਲਿਖਿਆ ਬੰਦਾ ਤਾਂ ਨਹੀਂ ਮੂਹਰੇ ਆਊਗਾ।
ਕੀ ਲੱਗਦਾ, ਕਿਉਂ, ਕਾਰਨ ਕੀ ਆ?
ਕਾਰਨ ਵੀਰੇ ਕੀ ਕਹਿ ਸਕਦਾ ਮੈਂ, ਇਹ ਹੁਣ ਹਰੇਕ ਦੀ ਆਪਣੀ ਆਪਣੀ ਸੋਚ ਆ। ਪੜ੍ਹਿਆ ਲਿਖਿਆ ਬੰਦਾ ਪੋਲੀਟਿਕਸ 'ਚ ਨਹੀਂ ਜਾਊਗਾ, ਅਗਲਾ ਕਹਿੰਦਾ ਵੀ ਕੋਈ ਫਾਇਦਾ ਨਹੀਂ।
ਠੀਕ।
ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਬੈਠੇ ਆ ਸੱਥ 'ਚ ਤਾਸ਼ ਖੇਡਦੇ ਪਏ ਨੇ ਨੌਜਵਾਨ ਬਜ਼ੁਰਗ ਆਪਣੇ, ਗੱਲਬਾਤ ਕਰਦੇ ਆ। ਬਾਈ, ਸਰਪੰਚ ਨੂੰ ਕੀ ਮਾਹੌਲ ਚੱਲਦਾ ਪਿੰਡ 'ਚ?
ਵੀਰੇ, ਵੈਸੇ ਤਾਂ ਮੈਂ ਬਾਹਰੋਂ ਆ, ਸਭ ਤੋਂ ਵੱਡਾ ਤਾਂ ਸਾਡਾ ਜਿਹੜਾ ਫਾਟਕ ਬੰਦ ਹੋਏ ਨਾ, ਇਹ ਸਹੀ ਹੋ ਜਾਣ। ਕਿਹੜੇ ਬੱਚੇ ਪੜ੍ਹਨ ਜਾਂਦੇ ਨਾ ਤੇ ਬੱਚਿਆਂ ਨੂੰ ਬਹੁਤ ਔਖਾ ਹੁੰਦਾ ਜੀ ਇੱਥੋਂ। ਛੋਟੇ ਛੋਟੇ ਬੱਚੇ ਨੇ, ਕਈ ਵਾਰੀ ਸਾਡੇ ਇੱਥੇ ਕੋਈ ਮਰਗ ਹੋ ਜਾਏ ਤੇ ਉਹ ਜਿਹੜੇ ਬਜ਼ੁਰਗ ਬੰਦੇ ਨੇ ਉਹਨਾਂ ਨੂੰ ਪੁਲ ਚੜ੍ਹ ਕੇ ਉਤਰਨਾ ਬਹੁਤ ਔਖਾ ਹੈਗਾ। ਸਾਡਾ ਇਸ ਮੇਨ ਤਾਂ ਮੁੱਦਾ ਇਹੀ ਆ ਕਿ ਸਾਡਾ ਜਿਹੜਾ ਫਾਟਕ ਖੁਲਾਏ ਜਾਣ ਜੀ ਬਸ।
ਠੀਕ ਹੈ ਜੀ।
ਬਸ ਹੋਰ ਕੁਛ ਨਹੀਂ।
ਪਿੰਡ ਦੇ ਵਿੱਚ ਸਰਪੰਚ ਵਾਲੇ ਬੰਦੇ ਕਿੰਨੇ ਖੜੇ ਨੇ ਇਸ ਵਾਰ?
ਕੋਈ ਨਹੀਂ ਹਜੇ, ਹਜੇ ਕੁਛ ਨਹੀਂ ਪਤਾ।
ਮਾਹੌਲ ਠੰਡਾ ਚੱਲਦਾ ਜੇ?
ਹਾਂ, ਠੰਡਾ ਹੀ ਆ ਹਜੇ ਤਾਂ।
ਕਾਗਜ਼ ਭਰਨੇ ਸ਼ੁਰੂ ਹੋਏ ਨੇ?
ਨਹੀਂ, ਕਾਗਜ਼ ਤਾਂ ਹਜੇ 5 ਤਰੀਕ ਨੂੰ ਭਰਨੇ ਆ।
ਨਹੀਂ, ਅੱਜ ਸ਼ੁਰੂ ਹੋ ਗਏ ਨਾ।
ਓਹੋ, ਭਰਨੇ ਤਾਂ ਸ਼ੁਰੂ ਨੇ, ਹਜੇ ਤਾਂ ਦਾਰੂ ਦੂਰੂ ਪਿਆਉਣੀ ਇਹਨਾਂ ਨੇ।
ਦਾਰੂ ਪਹਿਲਾਂ ਬੁੜਕਦਾ ਹੈ ਐਤਕੀਂ?
ਹਾਂ।
ਨਹੀਂ, ਐਤਕੀਂ ਵੈਸੇ ਪਿੰਡ 'ਚ ਆਪਾਂ ਗੱਲ ਕਰੀਏ, ਪਿੰਡ 'ਚ ਕਿੰਨਾ ਕੁ ਪੈਸਾ ਲੱਗਦਾ ਸਰਪੰਚੀ ਤੇ?
ਸਰਪੰਚੀ ਤੇ ਕਮ ਸੇ ਕਮ ਮੇਰੇ ਹਿਸਾਬ 'ਚ ਅੱਗੇ ਸਰਪੰਚ ਮੇਰੇ ਹਿਸਾਬ 'ਚ 40 ਲੱਖ ਦੇ ਨੇੜੇ ਤੇੜੇ, 30 ਲੱਖ ਦੇ ਨੇੜੇ ਤੇੜੇ ਲਾ ਜਾਂਦੇ ਸੀ, ਖਰਚਾ ਉਹਦਾ ਕਰ ਜਾਂਦੇ ਸੀਗੇ।
ਲੱਖ?
30-40 ਲੱਖ।
30-40, ਮੈਂ ਤਾਂ ਹੀ ਕਹਿੰਦਾ 30-40 ਲੱਖ ਅੱਛਾ ਜੀ।
ਲਾ ਜਾਂਦੇ ਸੀ ਸਰਪੰਚ। ਆਪ ਜਿੱਤਣ ਵਾਸਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬੱਦੋਵਾਲ ਪਿੰਡ ਦੇ।
ਪਰ ਹੁਣ ਮੈਨੂੰ ਸੀਐਮ ਸਾਹਿਬ ਨੇ ਆਪੇ ਹੁਣ ਬੇਨਤੀ ਵੀ ਕੀਤੀ ਆ ਕਿ ਹੁਣ ਪੈਸਾ ਨਾ ਲਾਓ, ਹੁਣ ਮੈਂ ਇੰਨਾ ਪੈਸਾ ਵੀ ਨਹੀਂ ਤੁਹਾਨੂੰ ਭੇਜੂੰਗਾ।
ਹਾਂਜੀ।
ਵੀ ਆਪਣਾ ਹਿਸਾਬ ਨਾਲ ਪੈਸੇ ਲਾਇਓ, ਦੇਖ ਕੇ ਆਪਣੀ ਸਰਪੰਚੀ ਲੜਿਓ ਜੀ। ਹੁਣ ਉਹਨੇ ਉਹਦੇ ਵੱਲੋਂ ਅਲਾਉਡ ਆਇਆ ਵੀ 40,000 ਰੁਪਏ ਤੇ ਇੱਕ ਬੰਦਾ ਖਰਚਾ ਕਰ ਸਕਦਾ ਜੀ।
ਹਾਂਜੀ।
ਇਸ ਤੋਂ ਵੱਧ ਨਹੀਂ।
ਯਾਰ ਮਤਲਬ ਦਾਰੂ ਪਹਿਲਾਂ ਪੂਰਾ ਵੜਕਦਾ ਹੈ, ਪੂਰਾ ਹੁੰਦਾ ਹੈ ਮਾਹੌਲ, ਗਰਮ ਮਾਹੌਲ ਪੂਰਾ ਹੁੰਦਾ ਹੈ।
ਪੂਰਾ।
ਗੋਲੀ ਗਲੀ ਤਾਂ ਲੜਾਈ?
ਨਹੀਂ, ਹੁਣ ਲੜਾਈ ਨਹੀਂ ਹੁੰਦੀ, ਲੜਾਈ ਤਾਂ ਜਮੇ ਨਹੀਂ ਹੁੰਦੀ। ਬੱਦੋਵਾਲ ਬਸ ਆਊ ਬੱਦੋਵਾਲਾ।
ਆਊ ਬੱਦੋਵਾਲਾ। ਫਿਰ ਸਰਬਸੰਮਤੀ ਕਿਉਂ ਨਹੀਂ ਕਰਦੇ ਫਿਰ?
ਨਹੀਂ ਸਮਝ ਨਹੀਂ, ਪਾਰਟੀਆਂ ਬਹੁਤ ਆ।
ਕਿੰਨੇ ਸਰਪੰਚ ਕੈਂਡੀਡੇਟ ਖੜੇ ਹੁੰਦੇ ਨੇ ਇਸ ਵਾਰ?
ਹੋਣਗੇ ਚਾਰ।
ਚਾਰੇ ਪਾਰਟੀਆਂ ਦੇ ਖੜਨਗੇ ਜੀ, ਚਾਰੇ ਖੜਨਗੇ ਜੀ।
ਪਿੰਡ ਦੀ ਵੋਟ ਕਿੰਨੀ ਕਾ?
ਪਿੰਡ ਦੀ ਵੋਟ 5000 ਦੇ ਰੇਟ, 5000।
ਪੋਲ ਕਿੰਨੀ ਹੁੰਦੀ ਹੈ ਫਿਰ?
3500।
ਹਾਂ, 3500।
ਹੋ ਜਾਂਦੇ 35।
ਹਾਂ, 3500 ਹੁੰਦੀ ਆ।
ਹੁਣ ਪਿੰਡ ਦਾ ਮਾਹੌਲ ਮਗੂਗਾ ਕਦੋਂ, ਗਰਮ ਜੇ ਕਦੋਂ ਹੋਊਗਾ?
ਉਹ ਇਹ ਤਾਂ ਹਜੇ ਜਦੋਂ ਜਦੋਂ ਕਾਗਜ਼ ਭਰੇ ਗਏ ਉਦੋਂ ਉਦੋਂ ਗਰਮ ਹੋਣਾ।
ਨਹੀਂ, ਇੱਕ ਤਾਂ ਚਾਰ ਪਾਰਟੀਆਂ ਹੋ ਗਈਆਂ, ਚਾਰ ਪਾਰਟੀਆਂ ਦੇ ਇਕੱਲੇ ਇਕੱਲੇ ਉਮੀਦਵਾਰ ਨੇ ਕਿ ਉਹਨਾਂ 'ਚ ਵੀ ਦੋ ਦੋ ਤਿੰਨ ਤਿੰਨ ਹੈਗੇ ਨੇ?
ਅਗਲੀ ਵਾਰ ਤਾਂ ਦੋ ਹੀ ਖੜੇ ਸੀਗੇ।
ਅੱਛਾ ਜੀ।
ਆਹ ਵਾਰੀ ਵੱਧ ਖੜਨਗੇ।
ਐਕਟੀ ਵਧਣਗੇ।
ਹਾਂ, ਅੱਗੇ ਦੋ ਹੀ ਸੀ।
ਫਿਰ ਮੁੱਦੇ ਕਿਹੜੇ ਅਹਿਮ ਰਹਿਣਗੇ? ਇੱਕ ਤਾਂ ਹੋ ਗਿਆ ਫਾਟਕਾਂ ਦਾ ਹੋ ਗਿਆ, ਹੋਰ ਕਿਹੜੇ ਮੁੱਦੇ ਰਹਿਣਗੇ? ਵੀ ਛੱਪੜ ਦੀ ਗੱਲ ਕਰੀਏ, ਛੱਪੜ ਦਾ।
ਨਸ਼ਾ ਵਿਕ ਰਿਹਾ ਲੋਹੜੇ ਦਾ।
ਠੀਕ ਹੈ ਜੀ।
ਹਾਂ ਜੀ, ਬਸ ਉੱਥੇ ਜਾਂਦੇ ਆ, ਮਹੀਨੇ ਚੱਲਦੇ ਆ, ਬਸ ਇਹ ਖਤਮ ਹੋਣਾ ਚਾਹੀਦਾ। ਮੇਨ ਮੁੱਦਾ ਬਸ।
ਜਿਹੜੇ ਸਾਡੇ ਪਿੰਡ ਦੇ ਵਿੱਚ ਲੁੱਟਾਂ ਖੋਹਾਂ ਹੁੰਦੀਆਂ, ਸਭ ਤੋਂ ਸਾਰਾ ਪਿੰਡ ਸਾਡਾ ਦੁਖੀ ਆ।
ਕੱਲ ਰਾਤ ਦੋ ਚੋਰੀਆਂ ਹੋ ਗਈਆਂ, ਕੱਲ ਰਾਤ।
ਕੱਲ ਰਾਤ
ਕੱਲ ਰਾਤ ਦੇ ਵਿੱਚ ਉਹ ਕੋਠੀ ਆ ਬਾਹਰ ਬਾਹਰ ਕੈਨੇਡਾ ਅਮਰੀਕਾ ਰਹਿੰਦੇ ਆ ਉਹ, ਉਹਨਾਂ ਸਾਰਾ ਕੁਝ ਹੀ ਲੁੱਟ ਕੇ ਲੈ ਗਏ।
ਜੇ ਆਪਾਂ ਗੱਲ ਕਰੀਏ ਰਾਜਾ ਵੜਿੰਗ ਜਿੱਤ ਕੇ ਗਏ ਨੇ, ਉਹਨਾਂ ਰਾਜਾ ਵੜਿੰਗ ਦਾ ਕੀ ਰਿਐਕਸ਼ਨ ਆ? ਰਾਜਾ ਵੜਿੰਗ ਕੋਈ
ਪੰਚਾਇਤੀ ਚੋਣਾਂ ਦੇ ਵਿੱਚ ਕੋਈ ਹੈ ਨਹੀਂਗਾ ਸਿਸਟਮ, ਉਹਨਾਂ ਦਾ ਸਿਸਟਮ ਹੋਰ ਆ। ਪੰਚਾਇਤ ਹਜੇ ਹੁਣ ਤਾਂ ਪੰਚਾਇਤੀ ਚੋਣਾਂ ਨੇ।
ਅਪਰੋਚ ਨਹੀਂ ਕੀਤੀ, ਚੋਰੀਆਂ ਹੋ ਰਹੀਆਂ ਨੇ, ਉਹ ਇਸ ਹਲਕੇ ਦੇ ਇੰਚਾਰਜ ਨੇ, ਹਲਕੇ ਤੋਂ ਜਿੱਤ ਕੇ ਗਏ ਹੋਏ ਨੇ ਲੁਧਿਆਣਾ ਤੋਂ।
ਵੀਰੇ, ਜੇ ਪਿੰਡ ਵਾਲੇ ਇਕੱਠੇ ਹੋ ਕੇ ਚੋਰ ਪੁਲਿਸ ਨੂੰ ਫੜਾ ਦਿੰਦੇ ਆ ਨਾ, ਤਾਂ ਪਹਿਲਾਂ ਤਾਂ ਜਿਨ੍ਹਾਂ ਦਾ ਜਵਾਕ ਹੁੰਦਾ ਵਾ ਉਹਨਾਂ ਨੇ ਆਪਦੇ ਬੱਚੇ ਨੂੰ ਨਹੀਂ ਸਮਝਾਉਣਾ, ਪਹਿਲਾਂ ਪਿੰਡ ਵਾਲੇ ਦੇ ਪੰਚਾਇਤ ਕੋਲੇ ਜਾਣਗੇ, ਅਸੀਂ ਤੈਨੂੰ ਸਰਪੰਚਾ ਵੋਟਾਂ ਪਾਈਆਂ, ਤੂੰ ਸਾਡੇ ਜਵਾਕ ਨੂੰ ਕਿਵੇਂ ਅੰਦਰ ਕਰਾਤਾ।
ਹਾਂਜੀ,
ਦੂਜੇ ਨੰਬਰ ਤੇ ਪੁਲਿਸ ਕੋਲੇ ਜਦੋਂ ਪਿੰਡ ਵਾਲੀ ਪੰਚਾਇਤ ਫੜਾ ਜਾਂਦੀ ਆ, ਨਾਲ ਉਹਨਾਂ ਨੂੰ ਛਡਵਾ ਦਿੰਦੇ ਆ ਬੰਦੇ, ਪੁਲਿਸ ਵੀ ਛੱਡ ਦਿੰਦੀ ਆ। ਪੁਲਿਸ ਨਹੀਂ, ਜੇ ਬਾਈ ਚਾਂਸ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮਾਰ ਕੁੱਟ ਦਿੱਤਾ ਜੀ, ਸੱਟ ਫੇਟ ਲੱਗ ਗਈ, ਤਾਂ ਉਲਟੀ ਕਾਰਵਾਈ ਪਿੰਡ ਵਾਲਿਆਂ ਤੇ ਹੋਣੀ ਆ, ਉਹ ਬੰਦੇ ਤੇ ਨਹੀਂ ਹੋਣੀ ਜਿਹਨੇ ਚੋਰੀ ਕੀਤੀ ਆ, ਡਕੈਤੀ ਕਰੀ ਆ। ਇਹ ਚੱਕਰ ਆ।
ਜੇ ਆਪਾਂ ਗੱਲ ਕਰੀਏ ਨਸ਼ੇ ਨੂੰ ਲੈ ਕੇ ਬਹੁਤ ਸਵਾਲ ਨੇ, ਨਸ਼ਾ ਕਿੰਨਾ ਕੁ ਪਿੰਡ ਦੇ ਵਿੱਚ?
ਵਾਧੂ ਹੈ ਜੀ, ਵਾਧੂ ਨਸ਼ਾ ਤਾਂ ਬਹੁਤ ਮਤਲਬ ਸ਼ਰੇਆਮ 8 ਵਜੇ ਤੋਂ ਬਾਅਦ ਬੰਦਾ ਦੁਕਾਨ ਬੰਦ ਕਰਦਾ ਸੀਗਾ, ਸ਼ਰੇਆਮ ਲੁੱਟ ਕੇ ਲੈ ਗਏ ਉਹਨੂੰ।
7 ਵਜੇ ਦੁਕਾਨਾਂ ਬੰਦ ਹੋਣ ਲੱਗ ਗਈਆਂ।
ਨਾਲੇ ਗੁੱਟ ਤੇ ਸੱਟ ਮਾਰੀਆਂ, ਦਾਹ ਦੂ ਮਾਰੇ, ਦਾਹ ਮਾਰੇ, ਇਹ ਹਾਲਾਤ ਹੋਏ ਪਏ।
10 ਟਾਂਕੇ ਲੱਗੇ ਆ।
ਮਤਲਬ ਮੁੱਦੇ ਬਹੁਤ ਨੇ ਇਸ ਵਾਰ ਚੋਣਾਂ ਦੇ ਵਿੱਚ, ਜਿਹੜੇ ਮੁੱਦੇ ਹੱਲ, ਨੌਜਵਾਨੀ ਨੂੰ ਕਿੰਨ ਮੌਕਾ ਦਿਓਗੇ ਇਸ ਵਾਰ ਕਿ ਨੌਜਵਾਨੀ ਕੋਈ ਇੰਟਰਸਟਿਡ ਹੈਗਾ ਵੋਟ ਚ, ਸਰਪੰਚੀ ਵੋਟਾਂ ਵਿੱਚ? ਜਮੀਨ ਇੰਟਰਸਟ ਜੋ ਨੌਜਵਾਨੀ ਨੂੰ?
ਵੋਟਾਂ ਤੋਂ ਬਾਅਦ ਮਹੀਨੇ ਬਾਅਦ ਰਾਜਾ ਬਣੇ ਕੇ ਇੱਥੋਂ ਦੀ ਲੰਘਿਆ। ਇਹ ਨਹੀਂ ਹੈਗਾ ਵੀ ਇੱਥੇ ਖੜ ਕੇ 20 ਬੰਦੇ ਬੈਠੇ ਹੁੰਦੇ ਆ 50 ਵੀ ਹਾਂ ਜੀ ਤੁਸੀਂ ਮੇਰਾ ਇੱਜ਼ਤ ਮਾਣ ਰੱਖਿਆ। ਇੱਥੋਂ ਦੀ ਖੜਿਆ ਨਹੀਂ, ਗੱਟੀਆਂ ਐ ਕੂਕਾਂ ਮਾਰਦੀਆਂ ਲੰਘੀਆਂ। ਜਿੱਤ ਕੇ ਬਾਅਦ ਇੱਕ ਮਹੀਨਾ ਬਾਅਦ ਲੰਘੇ ਇੱਥੋਂ ਦੀ।
ਠੀਕ ਹੈ।
ਇਹ ਨਹੀਂ ਧੰਨਵਾਦ ਵੀ ਨਹੀਂ ਕੀਤਾ ਬੰਦਿਆਂ ਦਾ ਵੀ ਹਾਂ ਜੀ ਤੁਸੀਂ ਧੰਨਵਾਦ ਤੁਹਾਡਾ, ਮੈਨੂੰ ਜਿਤਾ ਕੇ ਗਾਹਾਂ ਭੇਜਿਆ।
ਲੀਡਰ ਤਾਂ ਸਾਰੇ ਹੀ ਆ,
ਖੜਨਾ ਦਾ ਫਰਜ਼ ਆ ਉਹਨਾਂ ਦਾ।
ਚਲੇ ਜਾਂਦੇ ਆ ਬਸ ਵੋਟਾਂ ਲੈ ਕੇ, ਵੋਟਾਂ ਤੱਕ ਮਤਲਬ ਆ ਇਹਨਾਂ ਨੂੰ ਬਸ, ਉਹ ਮੁੜ ਕੇ ਨਹੀਂ ਕੋਈ ਪੁੱਛਦਾ, ਕੋਈ ਨਹੀਂ ਪੁੱਛਦਾ ਬਸ।
ਜੇ ਸਰਪੰਚ ਨੂੰ ਗੱਲ ਕਰੀਏ, ਸਰਪੰਚ ਦੇ ਪੈਸਾ ਕਿੰਨਾ ਕੁ ਲੱਗਦਾ ਬੱਦੋਵਾਲ ਪਿੰਡ ਦੇ ਵਿੱਚ, ਕਿੰਨਾ ਕੁ ਖਰਚਾ ਕਰ ਦਿੱਤਾ ਜਾਂਦਾ ਵਾ?
ਉਹ ਤਾਂ ਹੁਣ ਅੱਗੇ ਕਰਦੇ ਸੀ, ਹੁਣ ਨਹੀਂ ਕਰਦੇ, ਹੁਣ ਐਤਕੀ ਤਾਂ ਬਸ ਪਹਿਲਾਂ ਤਾਂ ਬਥੇਰਾ ਕੁਛ ਚੱਲਦਾ, ਦਾਰੂਆਂ ਪਿਆਉਂਦੇ ਲੋਕ, ਹੁਣ ਤਾਂ ਸਟਾਰਟ ਹੋ ਜਾਂਦਾ ਇਦੋਂ ਦਾ ਟਾਈਮ ਪਹਿਲਾਂ ਹੀ। ਹਾਂ, ਹੁਣ ਨਹੀਂ ਗਾ।
ਹੁਣ ਚਾਅ ਲੋਕਾਂ ਨੂੰ ਘੱਟ।
ਹਾਂ, ਚਾਅ ਹੈ ਨਹੀਂ।
ਵੀਰੇ ਪੰਚਾਇਤੀ ਮੈਂਬਰ ਪੂਰੇ ਹੋ ਜਾਣ ਇਹੀ ਬਹੁਤ ਆ। ਸਰਪੰਚ ਬੜੇ ਨੇ ਪਰ ਜੇ ਪੰਚਾਇਤੀ ਮੈਂਬਰ ਪੂਰੇ ਹੋ ਜਾਣ ਇਹੀ ਬਹੁਤ ਆ, ਲੋਕ ਇੰਟਰਸਟ ਹੀ ਨਹੀਂ ਲੈ ਰਹੇ।
ਖੜੇ ਆ ਬਾਈ, ਬਾਈ ਤੁਸੀਂ ਕੀ ਕਹਿੰਦੇ?
ਵੀਰੇ ਸਰਪੰਚ ਨੂੰ ਕੀ ਕਰਾਂਗੇ, ਪਹਿਲੇ ਪਿੰਡ ਦੇ ਹੀ ਨਹੀਂ ਸਹੀ, ਠੀਕ ਹੈ ਨਾ। ਪਿੰਡ ਹੁਣ ਹਰ ਰੋਜ਼ ਚੋਰੀ ਹੁੰਦੀ ਹੈ ਇੱਥੇ ਆ ਚੌਂਕ 'ਚ ਹੀ, ਠੀਕ ਆ। ਕੋਈ ਨਹੀਂ ਉਹ ਮੁੱਦਾ ਚੱਕਦਾ ਵੀ ਹਾਂ ਵੀ ਚੋਰੀ ਫੜ ਲਈਏ ਜਾਂ ਕਰ ਲਈਏ। ਨਸ਼ੇ ਵਾਲੇ ਕਰਦੇ ਆ, ਸ਼ਰੇਆਮ ਕਰਕੇ ਜਾਂਦੇ ਆ।
ਜੇ ਆਪਾਂ ਗੱਲ ਕਰੀਏ ਵੀ ਇਸ ਵਾਰ ਜੇ ਸਰਪੰਚ, ਜਿਹੜਾ ਸਰਪੰਚ ਕਿਹਨੂੰ ਬਣਾਓਗੇ, ਕੀ ਮੁੱਦੇ ਰੱਖੋਗੇ, ਕਿਹੜੀਆਂ ਮੰਗਾਂ ਰੱਖੋਗੇ ਇਸ ਵਾਰ? ਇੱਕ ਤਾਂ ਚੋਰੀ ਹੋ ਗਈ, ਇੱਕ ਫਾਟਕ ਹੋ ਗਏ।
ਮੇਨ ਤਾਂ ਵੀਰੇ ਨਸ਼ੇ ਦਾ ਹੀ ਆ, ਠੀਕ ਹੈ ਜੀ। ਹਾਂ, ਚੋਰੀਆਂ ਦਾ ਵਾ, ਠੀਕ ਆ।
ਹਾਂ।
ਠੀਕ ਆ। ਅਰੇ ਬਾਪੂ ਕੀ ਕਹਿੰਦਾ? ਬਾਪੂ ਕੀ ਕਹਿੰਦੇ ਹੋ?
ਜੇ ਸਾਡੇ ਕੋਲੇ ਆ ਕੇ ਕੋਈ ਜਿਹਨੇ ਖੜਨਾ ਆ ਕੇ ਕਹੂਗਾ ਵੀ ਆ ਮੈਂ ਬਈ ਮੈਂ ਇਹ ਜਿਹਾ ਸਰਪੰਚ ਆ, ਮੈਂ ਇਹ ਜਿਹੀ ਚੋਰੀ ਨਹੀਂ ਹੋਣ ਦਊਂ, ਮੈਂ ਇਹ ਜਿਹਾ ਨਸ਼ਾ ਨਹੀਂ ਵਿਕਣ ਦਊਂ, ਨਸ਼ਾ ਨਹੀਂ ਖਾਣ ਦਊਂ, ਉਹਦੇ ਤਾਂ ਮਗਰ ਆ, ਉਹਨੂੰ ਤਾਂ ਪਾਵਾਂਗੇ ਵੋਟ। ਜਿਹੜਾ ਜਿੱਤ ਕੇ ਮੁੜ ਕੇ ਪੁੱਛੇ ਨਾ, ਉਹਨਾਂ ਦੀ ਸਪੋਰਟ ਕਰੇ ਆ ਨਸ਼ਾ ਖਾਣ ਵਾਲਿਆਂ ਦੇ, ਉਹ ਜੇ ਬਰਖਲਾਫ ਆ।
ਠੀਕ ਹੈ ਜੀ। ਆਹ ਬਾਪੂ ਬੈਠੇ, ਬਾਪੂ ਨਾਲ ਵੀ ਗੱਲਬਾਤ ਕਰਦੇ ਆ। ਉਹ ਦੇ ਅੰਕਲ ਬੈਠੇ। ਅੰਕਲ, ਪਿੰਡ ਦੇ ਤੁਸੀਂ? ਪਿੰਡ ਦੇ ਹੋ ਤੁਸੀਂ? ਪਿੰਡ ਦੇ ਸਰਪੰਚ ਦਾ ਮਾਹੌਲ ਕਿਵੇਂ ਚੱਲਦਾ ਪਿਆ ਵਾ?
ਦੇਖੋ ਜੀ, ਗੱਲ ਇਹ ਹੈ, ਹੁਣ ਤਾਂ ਨਵੀਂ ਪਾਲਿਸੀ ਆ ਗਈ ਹੈ।
ਹਾਂਜੀ।
ਇਹਦੇ ਵਿੱਚ 50% ਤਾਂ ਲੇਡੀਜ਼ ਹੈ।
ਠੀਕ ਹੈ ਜੀ।
ਠੀਕ ਹੈ ਜੀ, ਔਰ ਬੱਦੋਵਾਲ ਦੇ ਵਿੱਚ ਲੇਡੀਜ਼ ਸਰਪੰਚ ਨੂੰ ਮਿਲੇਗੀ ਸੀਟ।
ਠੀਕ ਹੈ ਜੀ।
ਹੁਣ ਹਾਲੇ ਤੱਕ ਤਾਂ ਹਾਲੇ ਫੈਸਲਾ ਨਹੀਂ ਹੋਇਆ ਕਿਹੜੀ ਲੇਡੀ ਖੜੀ ਕਰਨੀ, ਕਿਹੜੀ ਨਹੀਂ।
ਮੰਗਾਂ ਕਿਹੜੀਆਂ ਅਹਿਮ ਰਹਿਣਗੀਆਂ ਇਸ ਵਾਰ ਸਰਪੰਚੀ, ਜਿਹੜਾ ਸਰਪੰਚ ਬਣੂਗਾ, ਜਿਹਨੂੰ ਸਰਪੰਚ ਬਣਾਉਣਾ ਚਾਹੋਗੇ?
ਮੰਗਾਂ ਦੀ ਤਾਂ ਗੱਲ ਇਹ ਹੈ ਜੀ, ਇਹ ਹੈ ਲੋਕਲ ਲੈਵਲ ਤੇ ਹੋਇਆ ਸਾਰਾ ਸਿਸਟਮ।
ਪਿੰਡ ਦੀਆਂ ਕਿਹੜੀਆਂ ਮੰਗਾਂ ਨੇ?
ਲੋਕਾਂ ਨੂੰ ਸੀਵਰੇਜ ਸਿਸਟਮ ਚਾਹੀਦਾ।
ਹਾਂਜੀ।
ਟੋਬੇ ਸਾਫ਼ ਚਾਹੀਦੇ ਹੈ।
ਠੀਕ ਹੈ ਜੀ।
ਨਾਲੀਆਂ ਬਣੀਆਂ ਹੋਣੀਆਂ ਚਾਹੀਦੀਆਂ ਬਿਲਕੁਲ, ਔਰ ਸਾਫ਼ ਸਫਾਈ ਹੋਵੇ, ਕੋਈ ਦੂਸਰਾ ਵੀ ਆਸੇ ਪਾਸੇ ਵਾਲਾ ਦੇਖੇ ਕਿ ਵਾਕਈ ਕੋਈ ਪਿੰਡ ਹੈ।
ਠੀਕ ਹੈ ਜੀ।
ਠੀਕ ਹੈ ਜੀ, ਤੇ ਬਾਕੀ ਜੋ ਵੀ ਹੈ ਸੁਰੱਖਿਆ ਹੈ, ਤੇ ਚੋਰੀ ਚਕਾਰੀ ਜਿਹੜੀ ਹੋ ਰਹੀ ਹੈ।
ਠੀਕ ਹੈ।
ਬਸ ਇਸੇ ਕਰਕੇ ਚੋਰੀ ਚਕਾਰੀਆਂ ਤਾਂ ਤਾਂ ਹੋ ਰਹੀਆਂ ਜੀ, ਲੋਕਾਂ ਕੋਲ ਕੰਮ ਹੀ ਹੈ ਨਹੀਂ।
ਠੀਕ ਹੈ ਜੀ।
ਕੰਮ ਹੋਵੇ ਤਾਂ ਬੰਦੇ ਬਿਜ਼ੀ ਰਹਿਣਗੇ, ਚੱਕਰ ਆ ਹੈ ਜੀ ਬਸ।
ਠੀਕ ਹੈ ਜੀ।
ਬਾਕੀ ਮੇਰੀ ਤਾਂ ਇਹ ਸਲਾਹ ਹੈ ਕਿ ਸਾਰੇ ਪਿੰਡ ਦੇ ਬੰਦਿਆਂ ਨੂੰ ਮੈਂ ਅਪੀਲ ਕਰਦਾ, ਕਿਰਪਾ ਕਰਕੇ ਸਰਬਸੰਮਤੀ ਨਾਲ ਚੁਣਾਵ ਕਰੋ ਤਾਂ ਕਿ ਸਰਕਾਰ ਤੋਂ ਆਪਾਂ ਪੈਸੇ ਲਈਏ, ਉਹ ਪੈਸੇ ਦੇ ਨਾਲ ਹੀ ਆਪਣੇ ਪਿੰਡ ਦੀ ਡਿਵੈਲਪਮੈਂਟ ਕਰੀਏ।
ਠੀਕ ਹੈ ਜੀ।
ਹਾਂ, ਬਾਕੀ ਲੈਗ ਪੁਲਿੰਗ ਨਾ ਕਰੋ, ਕੁਛ ਨਹੀਂ ਪਿਆ ਇੰਨਾ ਕੰਮਾਂ 'ਚ, ਨਹੀਂ ਤਾਂ ਇਦਾਂ ਹੀ ਆਣਾ ਤੇ ਇਦਾਂ ਹੀ ਚਲੇ ਜਾਣਾ।
ਠੀਕ ਹੈ ਜੀ।
ਬਸ, thank you.
ਇਹ ਸਨ ਪਿੰਡ ਬੱਦੋਵਾਲ ਦੇ ਲੋਕ, ਗੱਲਬਾਤ ਕੀਤੀ ਆ। ਦੇਖਦੇ ਆ ਇਸ ਵਾਰ ਸਰਪੰਚੀ ਵਿੱਚ ਕੀ ਮੁੱਦੇ ਰਹਿਣਗੇ ਅਹਿਮ, ਕੀ ਲੱਗਦਾ ਕਿ ਜਿਹੜੇ ਸਰਪੰਚ ਨੂੰ ਬਣਾਉਣਗੇ ਉਹ ਹੱਲ ਕਰਨਗੇ ਮੁੱਦਿਆਂ ਨੂੰ। ਇਸ ਹੋਰ ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਜੇ ਇੰਟਰਵਿਊ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।